Khabarwaale T V ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਪਰਮਿੰਦਰ ਸਿੰਘ ਜੱਟਪੁਰੀ। ਕੱਪੜਸ਼ਾਨ ਪ੍ਰੋਗਰਾਮ ਅੱਜ ਫਿਰ ਤੁਹਾਡੀ ਕਚਹਿਰੀ ਵਿੱਚ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦਾ ਕੱਪੜਸ਼ਾਨ ਕਰਾਂਗੇ ਭ੍ਰਿਸ਼ਟ ਬਿਊਰੋਕ੍ਰੇਸੀ ਤੇ ਮੋਦੀ ਸਰਕਾਰ ਵੱਡਾ ਸਕੰਜਾ ਕਸਣ ਜਾ ਰਹੀ ਹੈ ਤੇ ਇਹਦੇ ਬਾਰੇ ਪੂਰੀ ਚਰਚਾ ਕਰਾਂਗੇ ਤੇ ਨਾਲ ਹੀ ਪੰਜਾਬ ਦੀ ਉਸ ਭ੍ਰਿਸ਼ਟ ਬਿਊਰੋਕ੍ਰੇਸੀ ਦੀ ਵੀ ਗੱਲ ਕਰਾਂਗੇ ਜਿਨ੍ਹਾਂ ਨੇ ਪੰਜਾਬ ਦਾ ਜਿਹੜਾ ਕੇਡਰ ਲੈ ਕੇ ਪੰਜਾਬ ਦੇ ਵਿੱਚ ਇਕੱਲੇ ਆਪਣੇ ਤੱਕ ਸੀਮਤ ਨਹੀਂ, ਸਗੋਂ ਬਿਲਡਰਾਂ ਤੇ ਰਾਜਨੀਤਿਕ ਲੋਕਾਂ ਤੱਕ ਵੀ ਜਿਹੜਾ ਹੈਗਾ ਉਹਨਾਂ ਨੇ ਪੂਰੇ ਪੈਰ ਪਸਾਰੇ ਹੋਏ ਆ। ਉਹਨਾਂ ਨੂੰ ਕਿਵੇਂ ਸ਼ਾਮਲ ਕੀਤਾ ਹੋਇਆ ਤੇ ਕਿਵੇਂ ਪੰਜਾਬ ਨੂੰ ਜਿਹੜਾ ਹੈਗਾ ਲੁੱਟ ਕਰ ਰਹੇ ਨੇ। ਉਹਨਾਂ ਨੂੰ ਜਿਹੜਾ ਹੈਗਾ ਹੁਣ ਰਾਤ ਦੀਆਂ ਨੀਂਦਾਂ ਉਹਨਾਂ ਦੀਆਂ ਹਰਾਮ ਹੋ ਗਈਆਂ ਨੇ। ਭਾਵੇਂ ਕਿ ਨੀਂਦ ਤਾਂ ਉਸ ਦਿਨ ਤੋਂ ਹੀ ਹਰਾਮ ਹੋ ਗਈ ਸੀ ਜਦੋਂ ਕਿ C B I ਨੇ ਡੀ I ਜੀ, ਪੰਜਾਬ ਦੇ ਡੀ I ਜੀ ਹਰਚਰਨ ਸਿੰਘ ਭੁੱਲਰ ਰੋਪੜ ਰੇਂਜ ਦੇ ਨੂੰ ਗ੍ਰਿਫਤਾਰ ਕੀਤਾ। ਉਹਨਾਂ ਤੋਂ ਕਰੋੜਾਂ ਰੁਪਏ ਦੀ ਬਰਾਮਦਗੀ ਹੋਈ ਤੇ ਔਰ ਕਿਵੇਂ ਤਹਿਖਾਨਿਆਂ ਦੇ ਵਿੱਚ ਸੋਨਾ ਉਹਨਾਂ ਦਾ ਰੱਖਿਆ ਹੋਇਆ ਸੀ ਔਰ ਨਜਾਇਜ਼ ਅਸਲਾ ਵੀ ਰੱਖਿਆ ਹੋਇਆ ਸੀ। ਭਾਵੇਂ ਕਿ ਉਸੇ ਦਿਨ ਤੋਂ ਹੀ ਨੀਂਦਾਂ ਹਰਾਮ ਨੇ, ਕਿਉਂਕਿ ਹੁਣ ਉਸ ਤੋਂ ਵੀ ਵੱਡੀ ਡਰਾਉਣੀ ਖਬਰ ਆ ਰਹੀ ਆ, ਕਿਉਂਕਿ ਸਾਨੂੰ ਸੂਤਰਾਂ ਤੋਂ ਪਤਾ ਲੱਗਿਆ ਹੈ ਕਿ ਮੋਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਅਜਿਹੇ ਅਧਿਕਾਰੀਆਂ ਦੇ ਨੱਥ ਪਾਉਣ ਲਈ ਇੱਕ ਆਰਡੀਨੈਂਸ ਲੈ ਕੇ ਆ ਰਹੀ ਆ ਆਉਣ ਵਾਲੇ ਇੱਕ ਦੋ ਮਹੀਨਿਆਂ ਦੇ ਵਿੱਚ, ਕਿਉਂਕਿ ਜਿਹੜਾ ਕਿ ਕੇਂਦਰ ਦੀ ਕੈਬਨਿਟ ਤੋਂ ਅਪਰੂਵ ਹੋ ਕੇ ਜਿਹਦੇ ਵਿੱਚ ਇਹ ਆਰਡੀਨੈਂਸ ਲਿਆਂਦਾ ਜਾਏਗਾ, ਕਿਉਂਕਿ ਕਿਸੇ ਸਟੇਟ ਤੋਂ ਮਨਜ਼ੂਰੀ ਲੈਣ ਦੀ ਲੋੜ ਨਹੀਂ ਕਿਸੇ ਸਟੇਟ ਦੇ ਕੇਡਰ ਦੇ ਅਧਿਕਾਰੀ ਨੂੰ ਜਿਹੜਾ ਹੈਗਾ ਇਸ ਆਮਦਨ ਵਸੂਲਿਆਂ ਤੋਂ ਜਿਹੜਾ ਆਮਦਨ ਵਸੀਲਿਆਂ ਤੋਂ ਵੱਧ ਜਿਹੜਾ ਜਾਇਦਾਦ ਬਣਾਈ ਬੈਠਾ ਵਾ, ਜਿਹੜਾ ਕਰਪਸ਼ਨ ਕਰ ਰਿਹਾ, ਉਹਨੂੰ ਗ੍ਰਿਫਤਾਰ ਕਰਨ ਦੇ ਲਈ ਕਿਸੇ ਸਟੇਟ ਤੋਂ ਮਨਜ਼ੂਰੀ ਲੈਣ ਦੀ ਲੋੜ ਨਹੀਂ ਹੋਵੇਗੀ। ਕਿਉਂਕਿ ਦੱਸਣਾ ਹੋਵੇਗਾ ਤੁਹਾਨੂੰ, ਕਿਉਂਕਿ ਜੇਕਰ ਹਰਚਰਨ ਸਿੰਘ ਭੁੱਲਰ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ ਡੀ I ਜੀ ਪੱਧਰ ਦੇ ਅਧਿਕਾਰੀ ਨੂੰ, ਤਾਂ ਵੀ ਉਸ ਨੂੰ ਚੰਡੀਗੜ੍ਹ ਪੰਜਾਬ ਤੋਂ ਬਾਹਰੋਂ ਗ੍ਰਿਫਤਾਰ ਕੀਤਾ ਗਿਆ ਹੈ ਰਿਸ਼ਵਤ ਲੈਂਦਿਆਂ, ਪਰ ਉਹ ਪੰਜਾਬ ਦੇ ਵਿੱਚ ਸਿੱਧੇ ਤੌਰ ਤੇ C B I ਦਖਲ ਨਹੀਂ ਦੇ ਸਕਦੀ। ਕਿਉਂ ਦੱਸਣਾ ਇਹ ਵੀ ਹੋਵੇਗਾ ਤੁਹਾਨੂੰ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਸਨ ਤਾਂ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਲੈ ਕੇ ਆਂਦਾ ਸੀ ਜਿਹਦੇ ਤੇ ਉਹ ਸਰਬਸੰਮਤੀ ਦੇ ਨਾਲ ਕੰਸੈਂਟ ਜਿਹੜੀ ਹੈਗੀ ਆ ਖਤਮ ਕਰ ਦਿੱਤੀ ਸੀ, ਮਤਾ ਲਿਆਂਦਾ ਸੀ ਜਿਹੜੀ ਕਿ C B I ਨੂੰ ਸਿੱਧੇ ਤੌਰ ਤੇ ਜਿਹੜਾ ਦਖਲ ਦੇ ਸਕਦੀ ਆ। ਉਹ ਮਤੇ ਦੇ ਵਿੱਚ ਇਹ ਪਾਸ ਕੀਤਾ ਗਿਆ ਸੀ ਕਿ ਜਿਹੜੀ C B I ਆ ਉਹ ਬਦਲਾਖੋਰੂ ਭਾਵਨਾ ਦੇ ਨਾਲ ਪੰਜਾਬ ਦੇ ਵਿੱਚ ਐਂਟਰ ਹੁੰਦੀ ਆ ਸਟੇਟ ਦੇ ਵਿੱਚ, ਤਾਂ ਉਹ ਜਿਹੜੇ ਹੈਗੇ ਆ ਬਹੁਤ ਸਾਰੇ ਪੰਜ ਸਟੇਟ ਗੌਰਮੈਂਟ ਦੇ ਜਿਹੜੇ ਕੰਮਾਂ ਦੇ ਵਿੱਚ ਵਿਘਨ ਪਾਉਂਦੀ ਆ। ਇਸ ਕਰਕੇ ਜਿਹੜਾ ਹੈਗਾ ਉਦੋਂ ਰੋਕ ਦਿੱਤਾ ਗਿਆ ਸੀ। ਪਰ ਹੁਣ ਉਸ ਤੋਂ ਵੀ ਉੱਪਰ ਜਿਹੜਾ ਹੈਗਾ ਕੇਂਦਰ ਸਰਕਾਰ, ਮੋਦੀ ਸਰਕਾਰ ਇੱਕ ਆਰਡੀਨੈਂਸ ਲੈ ਕੇ ਜਾ ਆ ਰਹੀ ਆ ਜਿਹਦੀ ਕਿ ਕਿਸੇ ਸਟੇਟ ਤੋਂ ਲੋੜ ਨਹੀਂ ਹੋਵੇਗੀ। ਇਸੇ ਜਿਹੜਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੱਲੋਂ ਜਿਹੜਾ ਉਹ ਲਿਆਂਦਾ ਗਿਆ ਸੀ ਮਤਾ, ਜਿਹੜਾ ਕੰਸੈਂਟ ਦਿੱਤੀ ਨਹੀਂ ਗਈ ਸੀ, ਉਹਨੂੰ ਸਹਿਮਤੀ ਨਹੀਂ ਦਿੱਤੀ ਗਈ ਸੀ ਖਤਮ ਕਰ ਦਿੱਤੀ ਗਈ ਸੀ, ਤਾਂ ਉਹ CBI ਦੀ ਐਂਟਰੀ ਤੇ, ਤਾਂ ਉਹਦੇ ਕਰਕੇ CBI ਦੇ ਬਹੁਤ ਸਾਰੇ ਪੰਜਾਬ ਦੇ ਕੇਸ ਜਿਹੜੇ ਹੈਗੇ ਆ ਰੁਕੇ ਪਏ ਸਨ, ਜਿਵੇਂ ਕਿ ਫੂਡ ਸਪਲਾਈ ਜਿਹੜਾ ਇੱਕ ਤਾਜ਼ਾ ਵੀ ਘਟਾਲਾ ਹੋਇਆ ਸੀ, ਜਿਹੜਾ ਜਿਹਦੇ ਵਿੱਚ ਭਾਰਤ ਭੂਸ਼ਣ ਆਸੂ ਹੁਣੀ ਮੁੱਖ ਦੋਸ਼ੀ ਜਿਹੜੇ ਟੈਂਡਰ ਘਟਾਲੇ ਵਿੱਚ ਸਨ, ਤੇ ਉਹਦੇ ਵਿੱਚ ਵੀ ਕਈ ਆਈਏਐਸ ਅਫਸਰਾਂ ਦੇ ਨਾਮ ਜਿਹੜੇ ਹੈਗੇ ਆ ਫਾਈਲਾਂ ਦੇ ਵਿੱਚ ਬੋਲਦੇ ਨੇ। ਤੇ ਇਸੇ ਤਰ੍ਹਾਂ ਹੀ ਉਸ ਤੋਂ ਪਹਿਲਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਸਮੇਂ ਵੀ CBI ਨੇ ਕਈ ਸੈਲਰਾਂ ਤੇ ਛਾਪੇ ਮਾਰੇ ਸਨ ਤੇ ਕਈ ਆਪਦੇ ਫੂਡ ਸਪਲਾਈ ਅਧਿਕਾਰੀ ਵੀ ਜਿਹੜੇ ਸੈਂਟਰ ਗਵਰਨਮੈਂਟ ਨਾਲ ਸੰਬੰਧਿਤ ਆ ਉਹ ਵੀ ਗ੍ਰਿਫਤਾਰ ਕੀਤੇ ਸਨ, ਪਰ ਪੰਜਾਬ ਦੇ ਅਧਿਕਾਰੀ ਫੇਰ ਬਚ ਗਏ ਸਨ ਕਿਉਂਕਿ CBI ਦੇ ਰਡਾਰ ਤੋਂ। ਪਰ ਹੁਣ ਜਿਹੜਾ ਹੈਗਾ ਇਸ ਦੇ ਨਾਲ CBI ਦੇ ਰਡਾਰ ਤੋਂ ਬਚ ਬਚ ਨਹੀਂ ਸਕਣਗੇ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਚਾਹੇ ਅਮਰੂਦਾਂ ਦਾ ਘਟਾਲਾ ਹੋਇਆ, ਉਹਦੇ ਵਿੱਚ ਵੀ ਆਈਏਐਸ ਅਫਸਰ ਜਿਹੜੇ ਹੈਗੇ ਆ ਕੁਝ ਪਾਏ ਗਏ ਨੇ ਤੇ ਵੱਡੇ ਅਧਿਕਾਰੀ ਪਾਏ ਗਏ ਨੇ, ਕਰੋੜਾਂ ਰੁਪਏ ਦਾ ਅਮਰੂਦਾਂ ਦਾ ਘਟਾਲਾ ਹੋਇਆ। ਇਸੇ ਤਰ੍ਹਾਂ ਹੀ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣੀ ਸੀ ਉਹ ਕਿਵੇਂ ਬਣੀ ਸੀ ਤੇ ਕਿਹੜਿਆਂ ਬਿਲਡਰਾਂ ਨੂੰ ਜਿਹੜੇ ਫਾਇਦੇ ਪਹੁੰਚਾਏ ਗਏ, ਭਾਵੇਂ ਉਹ ਸਰਕਾਰ ਨੇ ਵਾਪਸ ਲਈ ਆ, ਪਰ ਉਹਦੀ ਜਾਂਚ ਕਿਸੇ ਵੀ ਸਮੇਂ ਹੋ ਸਕਦੀ ਆ, ਕਿਉਂਕਿ ਜੇਕਰ CBI ਰਿਟਾਇਰ ਹੋਏ ਅਧਿਕਾਰੀ ਨੂੰ ਪੁਰਾਣੇ ਦੋ ਚਾਰ ਸਾਲ ਪੁਰਾਣੇ ਜਿਹੜੇ ਕੇਸ ਨੂੰ ਉਜਾਗਰ ਕਰ ਸਕੇ, ਇੱਕ ਰਿਟਾਇਰ ਏਆਈਜੀ ਨੂੰ ਗ੍ਰਿਫਤਾਰ ਕਰ ਸਕਦੀ ਆ ਪੰਜਾਬ ਦੇ ਨੂੰ, ਤਾਂ CBI ਜਿਹੜਾ ਹੈਗਾ ਸਿਵੇ ਕਿਸੇ ਦੇ ਵੀ ਫਰੋਲ ਸਕਦੀ ਆ, ਕਿਉਂਕਿ ਕਰਪਸ਼ਨ ਕਰਕੇ ਰਿਟਾਇਰ ਹੋਇਆ ਅਧਿਕਾਰੀ ਦੁੱਧ ਧੋਤਾ ਨਹੀਂ ਬਣ ਜਾਂਦਾ। ਇਸ ਲਈ CBI ਦਾ ਭੂਤ ਉਹਨਾਂ ਤੱਕ, ਉਹਨਾਂ ਲੋਕਾਂ ਤੱਕ ਜਲਦੀ ਪਹੁੰਚ ਸਕਦਾ ਹੈ। ਸੂਤਰ ਇਹ ਵੀ ਦੱਸਦੇ ਨੇ ਕਿ ਪੰਜਾਬ ਦਾ ਇੱਕ ਵੱਡਾ ਅਧਿਕਾਰੀ ਇਸੇ ਡਰੋਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਤੇ ਕੇਂਦਰੀ ਮੰਤਰੀ ਜੇਪੀ ਨੱਡਾ ਕੋਲ ਅਕਤੂਬਰ ਦੇ ਪਹਿਲੇ ਹਫ਼ਤੇ ਦਿੱਲੀ ਵਿਖੇ ਉਹਨਾਂ ਦੇ ਘਰੇ ਮੁਲਾਕਾਤ ਕਰਕੇ ਆਇਆ। ਉਸਨੇ ਮੁਲਾਕਾਤ ਲਈ ਆਪਣੇ ਜਿਹੜੇ ਹੈਗੇ ਆ ਮਿੱਤਰ ਦੋਸਤ ਜਿਹੜੇ ਆਰਐਸਐਸ ਨਾਲ ਲਿੰਕਡ ਸੀ ਉਹਨਾਂ ਨੂੰ ਲੱਭਿਆ ਤੇ ਉਹਨਾਂ ਰਾਹੀਂ ਉਹਦੇ ਤੱਕ ਪਹੁੰਚ ਕੀਤੀ ਤੇ ਫਰਿਆਦ ਕੀਤੀ ਕਿ ਉਸ ਨੂੰ ਜਿਹੜਾ ਹੈਗਾ ਕੇਂਦਰ ਦੇ ਵਿੱਚ ਡੈਪੂਟੇਸ਼ਨ ਦਵਾਇਆ ਜਾਵੇ। ਕਿ ਉਸ ਨੂੰ ਪੰਜਾਬ ਦੇ ਵਿੱਚ, ਉਸ ਅਧਿਕਾਰੀ ਨੂੰ ਪੰਜਾਬ ਦੇ ਵਿੱਚ ਐਡਾ ਖਤਰਾ ਹੋਣ ਲੱਗ ਗਿਆ, ਕਿਉਂਕਿ ਕੇਂਦਰੀ ਏਜੰਸੀਆਂ ਦੀ ਪੰਜਾਬ ਤੇ ਤਿੱਖੀ ਨਜ਼ਰ ਹੋਣ ਕਰਕੇ ਪੰਜਾਬ ਦੇ ਬਹੁਤ ਸਾਰੇ ਕਰਪਟ ਅਧਿਕਾਰੀ ਜਿਹੜੇ ਹੈਗੇ ਆ ਡਰੇ ਹੋਏ ਨੇ। ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਕਦੋਂ ਆਰਡੀਨੈਂਸ ਜਾਰੀ ਹੁੰਦਾ ਤਾਂ CBI ਸਿੱਧੇ ਤੌਰ ਤੇ CBI, ਈਡੀ ਤੇ ਇਨਕਮ ਟੈਕਸ ਵਿਭਾਗ ਦੀਆਂ ਟੀਮਾਂ ਕਦੋਂ ਪੰਜਾਬ ਤੇ ਉਹਨਾਂ ਕਰਪਟ ਅਧਿਕਾਰੀਆਂ ਤੇ ਹਮਲਾ ਬੋਲਣਗੀਆਂ, ਦੇਖਦੇ ਹਾਂ। ਹੁਣ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਸ਼ਾਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।